ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਗਉੜੀ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Jap Man Mere Gobind Ki Bani. ਇਸ ਸ਼ਬਦ ਨੂੰ ਆਪਾਂ ਵੀਰਾਂ ਦੇ ਸਕੇਲ ਤੇ ਪੂਰਾ ਗਾਇਨ ਕੀਤਾ ਹੈ। ਇੱਥੇ ਆਪਾਂ ਤਬਲੇ ਦੇ ਨਾਲ ਇਸ ਸ਼ਬਦ ਨੂੰ ਇੱਕ ਸਥਾਈ ਤੇ ਅੰਤਰਾ ਗਾਇਨ ਕਰਨ ਜਾ ਰਹੇ ਹਾਂ ਤੇ ਫਿਰ ਆਪਾਂ ਸਿੱਖਾਂਗੇ ਇਸ ਸ਼ਬਦ ਨੂੰ ਕੱਲੇ-ਕੱਲੇ ਸੁਰ ਤੇ। ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਤਾਂ ਦੇਖਦੇ ਹਾਂ ਕਿਹੜੇ ਕਿਹੜੇ ਸੁਰ ਲੱਗਦੇ ਹਨ, ਆਪ ਜੀ ਸਕਰੀਨ ਤੇ ਦੇਖ ਰਹੇ ਹੋ। ਤੇ ਹੁਣ ਗਾਇਨ ਕਰਦੇ ਹਾਂ ਤਬਲੇ ਦੇ ਨਾਲ ਇਸ ਸ਼ਬਦ ਨੂੰ। Jap Man Mere Gobind Ki Bani, Jap Man Mere Gobind Ki Bani, Jap Man Mere Gobind Ki Bani. ਸਾਧੂ ਜਨ ਰਾਮ, ਸਾਧੂ ਜਨ ਰਾਮ ਰਸਨ ਵਖਾਣੀ, ਸਾਧੂ ਜਨ ਰਾਮ ਰਸਨ ਵਖਾਣੀ। Jap Man Mere Gobind Ki Bani, Jap Man Mere Gobind Ki Bani. ਜਿਸ ਸਿਮਰਤ ਦੁਖ ਸਭ ਜਾਏ, ਜਿਸ ਸਿਮਰਤ ਦੁਖ ਸਭ ਜਾਏ, ਨਾਮ ਰਤਨ ਵਸੈ ਮਨ ਆਏ, ਵਸੈ ਮਨ ਆਏ, ਵਸੈ ਮਨ ਆਏ। Jap Man Mere Gobind Ki Bani, Jap Man Mere Gobind Ki Bani. ਸਾਧੂ ਜਨ ਰਾਮ ਰਸਨ ਵਖਾਣੀ।
ਸਾਧੂ ਜਨ ਰਾਮ ਰਸਨ ਵਖਾਣੀ, Jap Man Mere Gobind Ki Bani, Jap Man Mere Gobind Ki Bani, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ। ਤੇ ਇਸ ਤਰੀਕੇ ਨਾਲ ਅਗਲੇ ਸਾਰੇ ਅੰਤਰੇ ਆ ਜਾਂਦੇ ਹਨ। ਤੇ ਹੁਣ ਆਪਾਂ ਇਸ ਸ਼ਬਦ ਦਾ ਸਥਾਈ ਤੇ ਅਗਲੇ ਵਾਲਾ ਅੰਤਰਾ ਦੇਖਦੇ ਹਾਂ।
Jap Man Mere, Jap Man ਪਾਸਾ ਸਾਰੇ ਮੇਰੇ, ਰੇ ਗਾ ਸਾ ਗਾ ਸਾ ਨੀ ਧਾ। Jap Man Mere Gobind Ki Bani, ਨੀ ਨੀ ਰੇ ਰੇ ਸਾ ਸਾ। Jap Man Mere Gobind Ki Bani. ਸਾਧੂ ਜਨ ਰਾਮ ਗਾ ਪ ਪ ਪ ਧ ਪ, ਸਾਧੂ ਜਨ ਰਾਮ ਰਸਨ ਵਖਾਣੀ।
ਦੇਖੋ,
ਸਾਧੂ ਜਨ ਰਾਮ,
ਇਸ ਨੂੰ ਲੰਬਾ ਕੀਤਾ ਜਾਣਾ ਹੈ ਜਦੋਂ ਅੱਗੇ ਬੋਲਣਾ ਹੈ।
ਗਾ ਪ ਪ ਪ ਧ ਪ ਮਾ ਰਸਨ ਵਖਾਣੀ, ਪ ਮ ਗ ਸ ਸ ਰੇ ਰੇ ਮ ਗ ਪ ਮ ਗ ਸ ਰਸਨ ਵਖਾਣੀ ਪ ਮ ਗ ਗ ਸ ਰੇ ਰੇ ਮ ਗ। Jap Man Mere Gobind Ki Bani. ਸਾਧੂ ਜਨ ਰਾਮ ਰਸਨ ਵਖਾਣੀ। ਸਾਧੂ ਜਨ ਰਾਮ ਰਸਨ ਵਖਾਣੀ। Jap Man Mere Gobind Ki Bani.
ਇਸ ਤੋਂ ਬਾਅਦ ਹੁਣ ਆਪਾਂ ਅੰਤਰਾ ਦੇਖਦੇ ਹਾਂ। ਇੱਕ ਅੰਤਰਾ ਆਪਾਂ ਗਾਇਨ ਕੀਤਾ, ਅਗਲੇ ਵਾਲਾ ਅੰਤਰਾ ਦੇਖ ਲੈਂਦੇ ਹਾਂ, ਜੋ ਕਿ ਸੇਮ ਹੀ ਟਿਊਨ ਹੈ।
ਏਕਸ ਬਿਨ ਨਾਹੀ ਦੂਜਾ ਕੋਏ। ਏਕਸ ਬਿਨ ਨਾਹੀ ਦੂਜਾ ਕੋਏ। ਮਾ ਪ ਨੀ ਧਾ ਧਾ ਨੀ ਪ, ਮਾ ਪ ਨੀ ਧਾ ਧਾ ਨੀ ਪ।
ਸੇਮ ਹੈ ਦੋਨੋਂ ਸਟੈਪ।
ਜਾ ਕੀ ਦ੍ਰਿਸ਼ਟ ਸਦਾ ਸੁਖ ਹੋਏ। ਮਾ ਪ ਨੀ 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 ਬਾ ਨੀ ਸਾ ਸਾ। ਮਾ ਪ ਨੀ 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 ਪਾ ਨੀ ਸਾ ਸਾ। ਜਾ ਕੀ ਦ੍ਰਿਸ਼ਟ ਸਦਾ ਸੁਖ ਹੋਏ।
ਤੇ ਫਿਰ
ਸਦਾ ਸੁਖ ਹੋਏ, ਸਦਾ ਸੁਖ ਹੋਏ। ਮਾ ਪ ਮ ਗ ਗ ਸ ਰੇ ਰੇ ਮ ਗ।
ਉਸ ਤੋਂ ਬਾਅਦ
Jap Man Mere Gobind Ki Bani.
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।